ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ maanpoultryfarm ਤੇ। ਅੱਜ ਆਪਾਂ ਲੱਗੇ ਹਾਂ ਜੀ ਕਰਨ ਸਪਰੇਅ, ਨਵੇਂ ਫਲੌਕ ਦੀ ਤਿਆਰੀ ਕਰਨ ਲੱਗੇ ਆਂਗੇ ਤੇ ਆਪਣੇ ਢੋਲਾ ਲਿਆ ਭਰ ਤੇ ਬਾਕੀ ਜੀ ਹੁਣ ਦਵਾਈ ਦਵੂਈ ਘੋਲਦੇ ਆ ਇਹਦੇ ਵਿੱਚ ਤੇ ਫਿਰ ਤੁਹਾਨੂੰ ਮਿਲਦੇ ਜੀ ਹੁਣ ਫਾਰਮ ਦੇ ਵਿੱਚ ਜਾ ਕੇ ਪਾਈਪ ਪੂਪ ਵਿਛਾ ਕੇ। ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਵੀ ਕਿਹੜੀ ਕਿਹੜੀ ਆਪਾਂ ਦਵਾਈ ਪਾਈ ਆ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਇੱਧਰ ਢੋਲਾ ਆਪਣੇ ਭਰ ਲਿਆ ਜੀ, ਇਹਦੇ ਨਾਲ ਆਪਾਂ ਸਪਰੇਅ ਕਰਦੇ ਹੁੰਦੇ ਆਂਗੇ ਪੰਪ ਵਾਲੇ ਢੋਲੇ, ਪਹਿਲਾਂ ਵੀ ਤੁਸੀਂ ਦੇਖਿਆ ਹੋਊ ਆਪਣੀ ਵੀਡੀਓ ਦੇ ਵਿੱਚ। ਤੇ ਇਹ 'ਚ ਇਹ ਆਹ ਪਾਤੀ ਆਪਣੇ ਫਾਰਮਾਲਿਨ ਤੇ ਬਾਕੀ ਇਹ 'ਚ ਪਾਵਾਂਗੇ ਹੁਣ ਆਪਾਂ ਕਲੋਰੋ 500 50%। ਇਹ ਹਾਈ ਪ੍ਰੈਸ਼ਰ ਵਾਲੀ ਸਪਰੇਅ ਹੀ ਹੁੰਦੇ ਨੇ ਜੀ, ਇਹ ਕਦੇ ਢੋਲੇ ਢਾਲੇ ਨਾਲ ਨਾ ਕਰਿਆ ਕਰੋ ਕਿਉਂਕਿ ਢੋਲੇ ਨਾਲ ਇੰਨਾ ਕੰਮ ਨਹੀਂ ਕਰਦੀਆਂ ਇਹ, ਇਸ ਲਈ ਇਹਨੂੰ ਹਾਈ ਪ੍ਰੈਸ਼ਰ ਦੀ ਕਰਿਆ ਕਰੋ। ਉਧਰ ਚੱਲੀ ਜਾਂਦੀ ਆਪਣੀ ਮੋਟਰ ਤੇ ਕਣਕ ਨੂੰ ਪਾਣੀ ਚੱਲੀ ਜਾਂਦਾ ਤੇ ਇੱਧਰ ਆਪਣਾ ਖੜਾ ਗਾ ਸਵਰਾਜ, ਇਹ ਹੈਗਾ ਜੀ 2000 ਮਾਡਲ। ਤੇ ਇੱਧਰ ਰਹਿ ਗਏ ਜੀ ਆਪਣੇ ਫਾਰਮ, ਇਹ ਵੱਡਾ ਫਾਰਮ ਆ ਤੇ ਇਹ ਹੈਗਾ ਛੋਟਾ। ਤੇ ਤਕਰੀਬਨ ਅੱਜ ਮੈਨੂੰ ਲੱਗਦਾ ਵੀ 20 ਕੁ ਤਰੀਕ ਦੇ ਲਗਭਗ ਆਪਣਾ ਜਿਹੜਾ ਆਹ ਲੋਟ ਖਾਲੀ ਹੋਇਆ ਸੀਗਾ। 5-6 ਦਿਨ ਕਿਉਂਕਿ ਲੱਗ ਗਏ ਸੀਗੇ ਚੁਕਾਉਂਦੇ ਚੁਕਾਉਂਦੇ ਇਹਨਾਂ ਨੂੰ। 20 ਕੁ ਤਰੀਕ ਦੇ ਲਗਭਗ ਖਾਲੀ ਹੋਇਆ ਸੀ, 10 ਦਿਨ ਉਹ ਹੋ ਗਏ ਤੇ ਅੱਜ 9 ਤਰੀਕ ਹੋ ਗਈ, ਦੇਖ ਲਓ ਵੀ 18-19 ਦਿਨ ਤਾਂ ਹੋ ਗਏ। ਹਾਲੇ ਦੇਖੋ ਵੀ ਹਾਲੇ ਕਿੰਨੇ ਦਿਨ ਬੱਚਾ ਨਹੀਂ ਆਉਂਦਾ। ਆਪਾਂ ਚਲੋ ਐਂ ਵੀ ਤਿਆਰੀ ਕਰਕੇ ਰੱਖਦੇ, ਹੁਣ ਵਿਹਲੇ ਆਂਗੇ, ਫਿਰ ਇੱਕ ਦੋ ਪ੍ਰੋਗਰਾਮ ਜਿਹੇ ਨੇ ਵਿੱਚ ਦੀ ਆਪਾਂ ਨੂੰ। ਤੇ ਇੱਧਰ ਆਪਣੀ ਲਾਈ ਹੋਈ ਸਰੋਂ ਜੀ, ਤੇ ਬਾਕੀ ਜਿਹੜਾ ਰੇਹ ਵਗੈਰਾ ਰਹਿ ਗਿਆ ਸੀ ਉਹ ਆਪਾਂ ਇੱਧਰ ਸੁੱਟਤਾ ਸੀਗਾ ਸਾਰਾ। ਤੇ ਬਾਕੀ ਤੁਸੀਂ ਮੌਸਮ ਚੈੱਕ ਕਰੋ ਜੀ, ਤੇ ਪੂਰਾ ਸੋਹਣਾ ਬਣਿਆ ਹੋਇਆ ਹੈਗਾ। ਬਾਕੀ ਹੁਣ ਤੁਹਾਨੂੰ ਆਪਾਂ ਜੀ ਦਵਾਈ ਦਵੂਈ ਘੋਲ ਕੇ ਮਿਲਦੇ ਹਾਂ ਫਿਰ ਤੇ ਦੱਸਦੇ ਹਾਂ ਫਿਰ ਤੁਹਾਨੂੰ ਕਿਹੜੀ ਕਿਹੜੀ ਦਵਾਈ ਆਪਾਂ ਇਹਦੇ ਵਿੱਚ ਹੋਰ ਘੋਲਾਂਗੇ। ਲਓ ਵੀ ਮਿੱਤਰੋ, ਪੰਪ ਦਿੱਤਾ ਆਪਣੇ ਚਲਾ ਤੇ ਬੰਦੇ ਆਪਣੇ ਚਲੇ ਗਏ ਨੇ ਅੰਦਰ ਤੇ ਉਹ ਸਾਹਮਣੇ ਲੱਗ ਗਏ ਸਪਰੇਅ ਕਰਨ। ਤੇ ਇੱਧਰ ਖੜਾ ਗਾ ਨਿੱਕੂ ਤੇ ਅੱਜ ਸਾਰੇ ਸਾਈਡਾਂ ਸਪਰੇਅ ਮਾਰ ਦਾਂਗੇ ਆਪਾਂ। ਤੇ ਹੁਣ ਆਪਾਂ ਦੇਖਦੇ ਹਾਂ ਪ੍ਰੈਸ਼ਰ ਵਗੈਰਾ ਕਿੰਨਾ ਕੁ ਇਹਦਾ। ਤੇ ਤਕਰੀਬਨ 50 ਕੁ ਤੇ ਚੱਲਦਾ ਹੁਣ ਇਹ। ਤੇ ਬਸ ਇੱਥੇ ਕੁ ਪ੍ਰੈਸ਼ਰ ਸਹੀ ਰਹਿੰਦਾ ਹੁੰਦਾ ਹੈਗਾ, ਜੇ ਤੂੰ ਜ਼ਿਆਦਾ ਵਧਾ ਤਾਂ ਪਾਈਪਾਂ ਪਾਟਣ ਦਾ ਖਤਰਾ ਰਹਿੰਦਾ ਫਿਰ ਇਹਦਾ। ਤੇ ਜਿਹੜਾ ਇਹ ਸੰਦ ਆ, ਇਹ ਜਿਵੇਂ ਕਹਿੰਦੇ ਬਹੁਤ ਹੀ ਸੂਖਮ ਸੰਦ ਹੁੰਦੇ ਨੇ, ਇਹ ਸਾਂਭ ਕੇ ਰੱਖਣ ਵਾਲੇ ਤਾਂ ਹੀ ਚੱਲੀ ਜਾਂਦੇ ਰਹਿੰਦੇ ਆ। ਆਪਣੇ ਕੋਲ ਪਾਈਪ ਤਕਰੀਬਨ ਇਹ 10-11 ਸਾਲ ਹੋ ਗਏ ਲਿਆਂਦੇ ਨੂੰ, ਇਹ ਵੀ ਸਾਂਭ ਕੇ ਰੱਖਿਆ ਹੋਇਆ ਪਰ ਸੰਦ ਪੂਰਾ ਇਹ ਵਧੀਆ ਚੱਲੀ ਜਾਂਦਾ, ਚਲੋ ਆਪਣਾ ਕੰਮ ਕਾਰ ਵਧੀਆ ਦੇਈ ਜਾਂਦਾ ਹੈਗਾ। ਤੇ ਉੱਧਰ ਬਾਕੀ ਹੁਣ ਤੁਹਾਨੂੰ ਮਿਲਦਾ ਜੀ ਇੱਧਰ ਸ਼ੈੱਡ ਤੇ ਸਪਰੇਅ ਕਰਕੇ, ਤੇ ਤੁਸੀਂ ਬਣੇ ਰਹੋ ਸਾਰੇ ਵੀਡੀਓ ਦੇ ਨਾਲ।